ਹੂੰ ਹੂੰ
ਪਹਿਲਾਂ
ਇੱਕ ਹੀ ਆ ਮੁੜ ਕੇ ਨਾ।
ਸਾਹੇ ਚਿੱਠੀ। ਹਾਂ, ਸਾਰੇ ਬਹਿ ਜਾਓ। ਪਰਮਜੀਤ ਨੇੜੇ ਆ ਜਾਣਾ ਸੀ। ਉੱਚੀ ਪੜ੍ਹਨਾ।
ਮੈਂ ਉਹ ਨੇੜੇ ਰੱਖਿਆ ਨਾ।
ਹਾਂ, ਨਹੀਂ, ਟੀਚਰ ਨੂੰ ਚਾਹੀਦੀ ਹੈ ਨਾ ਹੈਲਪ ਕਰਨੀ।
ਆ ਤੁਸੀਂ ਆਓ, ਇੱਧਰ ਹੀ ਆ ਜਾਓ। ਚਲ ਮੈਂ ਤੇਰੇ ਕੰਨ 'ਚ ਬੋਲਦਾ, ਤੂੰ ਬੋਲੇ ਜਾਈਂ।
ਉੱਚੀ ਪੜ੍ਹਨਾ ਜਿਹੜੀ ਸਾਰਿਆਂ ਨੂੰ ਸੁਣ।
ਪੜ੍ਹ ਕੇ ਦੇਖਦਾ ਨਾ ਮੈਂ ਗਲਤ ਨਾ
ਕਰ ਮੈਂ ਥੋੜਾ ਪਿੱਛੇ ਥੋੜਾ ਪਿੱਛੇ ਨੂੰ ਮੇਰਾ।
ਆਹੋ।
ਆ ਲੈਣੀ ਆ ਨਾ।
ਦਰਸ਼ਨ ਦੇ।
ਇੱਥੋਂ ਸ਼ੁਰੂ ਕਰਨੀ, ਕਿੱਥੋਂ ਸ਼ੁਰੂ ਕਰਨੀ? ਸਤਿਕਾਰਯੋਗ ਜੀਓ ਸਰਦਾਰ ਗੁਰਪ੍ਰੀਤ ਸਿੰਘ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਹਰਪਾਲ ਸਿੰਘ ਅਤੇ ਸਾਡੀ ਸੁਪੁੱਤਰੀ ਮਨਦੀਪ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ ਸਤਾਈ ਇੱਕ ਦੋ ਹਜ਼ਾਰ ਪੱਚੀ ਮੁਤਾਬਿਕ ਸੋਮਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਵਾਂ ਸਵੇਰੇ ਦਸ ਵਜੇ ਹੋਵੇਗਾ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ
ਸਾਡੇ ਚ ਰਹਿ।
ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ ਜੀ।
ਬਸ, ਚਲੋ ਜੀ।
ਪਾਸ। ਅੱਗੇ ਗੁਰਬਾਣੀ ਦੇ ਇਹਨਾਂ, ਉਹ ਗੁਰਬਾਣੀ ਵਾਲੇ ਪਾਸੇ ਵਾਲੇ ਵਿਚਾਰੇ ਨੂੰ ਨਹੀਂ ਔਖਾ।
ਹਾਂ, ਸਹੀ ਹੈ ਨਾ, ਸਹੀ।
ਉੱਥੇ ਵੱਡੇ ਵੱਡੇ ਫਸ ਜਾਂਦੇ ਆ ਜੀ।
ਹੈ।
ਸਹੀ ਹੈ, ਸਹੀ।
ਹਾਂਜੀ।
ਨਹੀਂ, ਪਾਸ ਆ।
ਠੀਕ ਆ, ਪਾਸ ਆ ਵੀ, ਪਾਸ ਆ ਮੁੰਡਾ ਆਪਣਾ।
ਕੀ ਖਾਵਾਂਗੇ ਹੁਣ, ਇੰਨਾ ਜ਼ੋਰ ਲੱਗ ਗਿਆ ਪੜ੍ਹਨ।
ਹੂੰ ਹੂੰ ਹੂੰ
ਲੈ ਫਿਰ ਤਾਂ ਕਿੱਦਾਂ ਲਾ ਵੀ ਲੈਣੀ।
ਤੂੰ ਨਹੀਂ ਪੜਨਾ।
ਤੂੰ ਨਾ ਪੜਨ ਲੱਗ ਜਾ।
ਲੈ ਆ।
ਇੱਜ਼ਤ ਰੱਖ ਗਿਆ ਯਾਰ, ਰੱਖ ਗਿਆ ਇੱਜ਼ਤ।
ਹਾਂ, ਸਹੀ ਗੱਲ ਆ।
ਨਹੀਂ, ਵੈਸੇ ਇਹਨੇ ਪੜਿਆ ਵੀ ਹੁਣ ਮਿਲਣ ਛੇ ਸੱਤ ਮਹੀਨੇ ਬਾਅਦ ਪੜ੍ਹੀ ਨਾ ਪੰਜਾਬੀ, ਇੰਨਾ ਚਿਰ ਹੋ ਗਿਆ ਉਹਨੂੰ।
ਆਹ ਫੋਟੋ ਰਾਤ ਨੂੰ ਖਾਈ ਜਾਣੀ।
ਉਹਦੇ ਪੇਪਰ ਹੋਏ ਤੋਂ ਬਾਅਦ ਤੁਹਾਨੂੰ ਮਿਲਿਆ।
ਹੂੰ ਇਹ ਨਾ ਉਹਨਾਂ ਨੇ ਕੱਢ ਕੇ ਰੱਖਣਾ ਸੀ ਇੱਥੇ ਵਿੱਚ ਰੱਖ ਲਾ।
ਕਾਟ ਰੱਖ ਲਓ ਸੰਭਾਲ।
ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ।
ਇੱਕ ਮਿੰਟ।
ਸ਼੍ਰੀ।
ਕਹਿੰਦੇ ਬੈਗ ਵਧੀਆ ਨਹੀਂ ਉਹ ਜਿਹੜਾ ਲਿਆਂਦਾ ਕੱਲ ਆਪਾਂ।
ਉਹ ਤਣੀ ਵੱਡੀ ਵਾਲਾ ਲੈ ਆਂਦਾ ਤੁਸੀਂ।
ਕਨੈਕਟਰਾਂ ਵਾਂਗੂ ਪਾਈ ਫਿਰਦੇ।
ਨਹੀਂ ਨਹੀਂ ਬੇਟੇ, ਉਹ ਨਹੀਂ ਡਾਕੀਆਂ ਜਿਹਾ ਵਾਂਗੂ ਨਹੀਂ। ਉਹ ਕੁੜੀਆਂ ਲਵਾਇਆ ਆਈਆਂ ਮਹਿੰਦੀ ਬਈ, ਬਹੁਤ ਸੋਹਣੀ।
ਭੂਆ ਨੂੰ ਕਿੰਨਾ ਫਿਕਰ ਹੈ ਨਾ ਮੇਰੇ ਰੰਗ
ਕਿੰਨਾ ਚਾਅ ਹੁੰਦਾ ਵਿਆਹ ਦਾ ਹਨਾ। ਪੋਲੇ ਪੋਲਾ ਸਾਰੇ ਲਾ ਦੇ।
ਮਾਤਾ।
ਹੂੰ, ਵਾਹਵਾ ਲਾ ਦੇ ਨੱਪਾ ਨੱਪ ਕੇ ਜੀ, ਰਾਤੇ ਰਾਤ ਜਿਹੜਾ ਵਾਧੂ ਰੰਗ ਚੜ ਜੇ। ਨਿੰਬੂ ਤੇ ਖੰਡ ਪਾ ਕੇ ਕਰਦੇ।
ਗੱਦੇ ਆ ਗਏ, ਉਹ ਵੀ।
ਗੱਦੇ ਵੀ ਆ ਗਏ। ਹਾਂ, ਉਧਰ ਗੱਦੇ, ਉਧਰ ਗੱਦੇ ਆਏ ਆ ਗਏ, ਗੱਦੇ ਵਾਲੇ ਆ ਗਏ। ਕੰਮ ਤੇ ਸੁੱਖ ਨਾਲ ਵਾਧੂ ਆ। ਆਈ ਸੌਰੀ।
ਮੱਲਾਂ ਵਾਲੇ ਫਿਰਦੇ ਮਨਪ੍ਰੀਤ ਨੂੰ ਮਿਲੇ।
ਹੂੰ, ਦੱਸਦੇ ਸੀਗੇ ਉਹ
ਸਾਰੇ। ਜੋਦੇ ਹੋਣੀ ਵੀ ਮੱਲਾਂ ਵਾਲੇ ਸੀ।
ਲਵਪ੍ਰੀਤ ਸਾਹਿਬ।
ਉਹ ਇੱਥੋਂ ਹੀ ਗਏ ਆ।
ਲਾਓ ਐ।
ਹਜੇ ਗਿੱਲੀ ਹੈ ਨਾ।
ਨਹੀਂ, ਐ ਐ ਨਾ ਮਲੋ, ਐ ਐ ਜੇ।
ਪੋਲਾ ਪੋਲਾ ਜਿਹਾ ਲਾਓ, ਪੋਲੀ ਪੋਲੀ ਜੀ ਲਾਓ ਹਨਾ। ਹੂੰ।
ਐ ਲਾਓ।
ਨਹੀਂ ਨਹੀਂ ਆ
ਬਾਲਾ ਨਾ ਮਲੋ, ਨਾ ਨਾ, ਬਾਲਾ ਨਹੀਂ, ਬਹੁਤ ਬਹੁਤ
ਚਾਰ ਕਿੱਲ ਆ ਜਿਹੜੇ ਨਾ ਲੋਕ ਜਣਗੇ।
ਬਹਿ ਜਾਓ ਬੇਟੇ ਨਾਲ।
ਨਹੀਂ, ਇਹਦਾ ਆਪਾਂ ਕੇਸ ਨਖਾਰ ਲਾਉਣਾ ਇਹਦੇ। ਉਧਰ ਮੰਗ ਇਧਰ ਓਏ। ਬਹੁਤ ਸੋਹਣੇ, ਬਹੁਤ ਸੋਹਣੀਆਂ ਫੋਟੋਆਂ ਆਈਆਂ।
ਚਲੋ ਜੋ ਦੋ ਜਣੇ ਗਾ ਹੋਰ ਸਭ।
ਆਓ ਇੱਧਰ ਆ, ਫੋਟੋ
ਆ ਜਾਓ, ਆ ਜਾਓ।
ਉਹਦੇ ਇੱਧਰ ਵੇਖਿਓ ਮਾੜਾ ਜਸਪ੍ਰੀਤ, ਵੈਰੀ ਗੁੱਡ। ਇੱਧਰ ਨੂੰ ਉਹਦੇ ਮੜੇ ਹੱਸ, ਪੂਰਾ ਹੱਸ।
ਮੂੰਹ ਹੀ ਉਹ ਤਾਂ ਬੀਬੀਆਂ ਸਾਰੀਆਂ ਨਹੀਂ ਨਹੀਂ ਲਾਈ।
ਸਹੀ ਹੈ, ਸਹੀ ਹੈ।
ਚੱਲ ਬਾਹਲੀ ਬਾਹਲੀ ਥੋੜੀ ਥੋੜੀ ਨਾਲ ਐ ਨਾ ਕਰੀ ਜਾ, ਤੁਸੀਂ ਤੁਹਾਨੂੰ ਲਗਾ ਵੀ ਲਾ ਦੇਣਾ।
ਉਹ ਤੇਲ ਰਹਿ ਗਏ ਲਵ, ਤੇਲ ਰਹਿ ਗਏ ਥੋੜਾ ਜਿਹਾ।
ਓਏ ਨਿਚੋੜ ਕੇ ਲਾਉਂਗਾ, ਖੜ ਜਾ, ਖੜ ਜਾ, ਖੜ ਜਾ।
ਇਹ ਦਾੜੀ ਪਾਉਣ ਵਾਲਾ ਨਵਾਂ ਬੁਰਸ਼ ਆਇਆ।
ਚੱਲ ਲਿਆ ਮੈਂ ਫੜਾਂ।
ਉਹਦੇ ਨਾਲ ਮੁੱਛਾਂ ਨੂੰ ਤੇ ਲਾਇਆ ਨਹੀਂ ਕਰਿਆ। ਚਲੋ ਫੋਟੋ ਕਰਦੀ ਹੈਗੀ ਆ।
ਬਸ ਕਰ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ।
ਟਾਈਮ ਆ ਜਾਓ
ਉਹੀ ਨਾ, ਇਹ ਦਿਨ ਫੇਰ ਆਉਣਾ ਕਿ। ਆ ਜਾਓ ਤੁਸੀਂ ਵੀ।
ਬਹੁਤ ਹੋ ਗਈ ਫੋਟੋ ਤੇ ਹੋ ਗਈ ਆ।
ਸੁਖਪ੍ਰੀਤ, ਤੂੰ ਇੱਧਰ ਦੀ ਹੋ ਜਾ। ਫੋਟੋ ਲੋ ਨੇ।
ਅੱਖਾਂ ਤਾਂ ਸਾਫ਼ ਕਰ ਦੋ ਯਾਰ।
ਨਹੀਂ ਨਹੀਂ, ਦੰਦਾਂ ਦੇ ਨਹੀਂ।
ਅੱਖਾਂ ਯਾਰ ਮਾਰ ਹੋ ਜਾ, ਹੋ ਜਾ, ਹੋ ਜਾ, ਆਜੋ, ਲਾ ਦੋ, ਲਾ ਦੋ, ਮਿੰਟ ਮਾਰੋ, ਲਾ ਉਹ ਫੋਟੋ ਨਹੀਂ ਖਿੱਚੀ, ਫੋਟੋ ਖਿੱਚ।
ਆਵੇ ਖੜੇ ਇੱਥੇ। ਸਾਰੇ ਖ- ਸਾਰੇ ਖੜ ਜਾਓ ਨਾਲ।
ਇਕੱਠੇ ਖਿਚਾ ਲਓ।
ਉਹ ਲੁੱਕ ਗਿਆ।
ਛੋਕਰੀ ਦੇ ਇੱਧਰ ਆ ਜਾ, ਇੱਧਰ ਆ ਜਾ।
ਕਾਹਦਾ? ਨਹੀਂ ਤੇ ਉਹਨੂੰ ਨਹੀਂ ਪਤਾ।
ਹੋ ਜਾਓਗਾ ਫਿਰ ਕੀ ਆ, ਲਾ ਲਓ।
ਥੱਲੇ ਬਹਿ ਗਈ ਨਾਲ।
ਰਹਿ ਗਏ। ਮਾਸੀ ਲਾਈ ਕਿ ਨਹੀਂ ਲਾਤੀ ਆ?
ਕਿੱਥੇ ਆ? ਜਰਦਾ ਰਹਿ ਗਿਆ। ਜਰਦਾ ਰਹਿ ਗਿਆ। ਕਿੱਥੇ ਲਿਆ ਥਾਂ?
ਮਾਰਨਾ ਕੋਈ ਨਹੀਂ ਹੁੰਦਾ ਮਾਮਾ। ਜਾ ਮਲਦੇ ਕੁਛ।
ਆ ਇਹਦੇ ਚ ਪਾ ਦੇ, ਉਹਦੇ ਚ ਪਾ ਦੇ।
ਜਾ ਕਵਲ ਤੂੰ।
ਉਹ ਲਿਆ ਕਿੱਥੇ ਆ? ਪਰਮਜੀਤ, ਖੜ ਜਾ ਪੁੱਤ, ਬਹਿ ਜਾ ਦੋ ਮਿੰਟ ਰੁਕ, ਮੂੰਹ ਮਿੱਠਾ ਕਰਾ ਕੇ ਫੇਰ ਠਾਵਾਂਗੇ। ਕਿੱਥੇ ਸਰਜੀਤ?
ਇਹ ਥਾਲੀ ਪੂਰੀ ਖਾਣੀ ਹੈ।
ਪਰਮਜੀਤ ਕਿੱਥੇ?
ਥਾਲੀ ਸਾਰੀ ਸਾਰੀ ਖਾਣੀ?
ਉਹ ਅੱਡੀ ਤੁਰਲੀ ਜੀ ਤੁਰੀ।
ਨਹੀਂ ਨਹੀਂ ਵੇ, ਸਾਰੀ ਨਹੀਂ ਖਾਣੀ।
ਚੱਲ ਆ ਜਾਓ ਹੁਣ ਸਾਰੇ ਮੁੰਡੇ, ਆ ਜਾਓ ਸਾਰੇ ਮੁੰਡੇ।
ਚੱਲ ਬਹਿ ਜਾ।
ਹੁਣ ਸਿੱਧੀ ਕਰ ਲਓ, ਹੁਣ ਨੀ ਕੁਛ ਨੀ ਹੁੰਦਾ। ਆ ਜਾਓ ਸਾਰੇ। ਤੈਨੂੰ ਆਵਾਜ਼ਾਂ ਮਾਰੀ ਜਾਂਦੇ ਵੀ ਤੂੰ ਮੂੰਹ ਮਿੱਠਾ ਕਰਾ ਦੇ, ਤੂੰ ਕਿਤੇ ਹੋਰ ਹੀ ਤੁਰੀ ਫਿਰਦੀ। ਚੱਲ ਹੁਣ ਆ ਜਾਓ।
ਜਿਹੜਾ ਵਿਆਹਿਆ ਉਹ ਨਾ ਪਵੇ, ਜਿਹੜੇ ਕੁਆਰੇ ਉਹ ਬਹਿਣ।
ਹਾਂ, ਇੱਕ ਘਟਦਾ ਏ, ਇੱਕ ਗਗਨ ਪਾ ਦੇ।
ਓਏ ਪਹਿਲਾਂ ਮੇਰੀ ਵਾਰੀ ਹੈ, ਮੈਂ
ਵਿਆਹ ਬੈਠੇ ਆਵੇ ਇਹਨਾਂ ਨੂੰ।
ਵਾਰੀ ਫਿਰ ਵਾਰੀ ਫਿਰ।
ਨਹੀਂ ਆ ਬੇਟੇ, ਇਹ ਵੀ ਕੁਵਾਰਾ ਹੀ। ਹਾਂ ਤੇ ਬੈਠੋ ਨਾ।
ਪਾਸੇ ਹੋਣਾ ਫਿਰ ਬਾਲੇ ਨੂੰ ਪਾਉ ਬਾਲੇ ਨਹੀਂ ਰੱਖਿਆ ਹੌਲੀ ਹੌਲੀ ਬਾਲ ਸਿੱਖੀ ਨਾ।
ਕਿੰਨੇ ਹੋ ਗਏ ਹੈ? ਹਾਂ ਬਸ ਠੀਕ।
ਹਾਂ ਯਾਰ, ਕੀ ਕਰਦਾ? ਉਹੀ ਗੱਲ ਯਾਰ, ਹੱਥ ਫੜੋ ਯਾਰ ਇਹਦੇ।
ਨਹੀਂ, ਨਿਗਾਹ ਤਾਂ ਲੈਣ ਦੋ ਉਹਨੂੰ, ਨਿਗਾਹ ਲੈਣ।
ਪਾਣੀ ਲਿਆਓ, ਪਾਣੀ, ਪਾਣੀ।
ਓਏ ਥੋੜੇ ਮਾਸੀ ਨੇ ਕਿਹਾ ਥੋੜੇ ਨਾ ਯਾਰ, ਥੋੜੇ।
ਨਹੀਂ, ਉਹ ਤਾਂ ਹੱਸੀ ਜਾਂਦਾ।
ਖਵਾਉਣੀ ਥਾਲੀ ਆ।
ਵੀ ਹੌਲੀ ਖਵਾਓ।
ਉਹਦੇ ਫੋਟੋ ਕਰਦੀ।
ਹਾਂ ਨਹੀਂ ਪੁੱਤ।
ਉਹ ਥੱਲੇ ਗੋਲ ਜਿਹਾ ਸਾਈਨ ਹੋਣਾ।
ਹੌਲੀ ਹੌਲੀ ਬੇਟੇ, ਹੌਲੀ ਹੌਲੀ।
ਯਾਰ, ਜਦੋਂ ਮਾਸੀ ਨੇ ਕਹਿਤਾ ਨਹੀਂ ਖਵਾਉਣੇ ਤਾਂ ਮੈਂ ਨਹੀਂ ਖਵਾਉਣੇ।
ਹੌਲੀ ਹੌਲੀ।
ਘੇਰਾ ਥੋੜਾ ਕਰਕੇ ਫੋਟੋ ਕਰਾ ਦੇ।
ਉਹ ਜਿੰਨੇ ਚਮਚੇ ਹੋਣੇ ਉਹਨੇ ਰਖਾ।
ਸਿਰਫ ਅੱਧੀ ਥਾਲੀ, ਮਾਸੀ ਨੇ ਕਿਹਾ ਜ਼ਿਆਦੇ ਨਹੀਂ।
ਸਿਰਫ ਅੱਧੀ ਥਾਲੀ।
ਕਰੀ ਫੋਟੋ ਖਵਾ ਖਵਾ ਖਿੱਚਦੀ ਆ।
ਇੱਕ ਮਿੰਟ ਯਾਰ, ਪਾ ਦੇ ਮੂੰਹ ਤੋਂ ਤਰਸਾਈ ਜਾਂਦਾ।
ਲੋੜ ਹੀ ਨਹੀਂ ਇਸ ਤਰ੍ਹਾਂ ਖਿੱਚੀ।
ਠੀਕ ਆ।
ਜਾਂ ਤੇ ਹੱਸਦਾ ਹੀ ਨਹੀਂ ਜਾਂ ਹੱਸੀ ਜਾਂਦਾ। ਉਹ ਮੈਂ ਰਹਿ ਗਿਆ ਯਾਰ।
ਰਾਜ ਨੂੰ ਸਾਰੇ ਲਾਤੇ।
ਐ ਤਾਂ ਮੇਰਾ ਵਿਆਹ ਨਹੀਂ ਹੁੰਦਾ। ਫੇਰ ਮਨ ਯਾਰ।
ਥੋੜੇ ਥੋੜੇ ਪਾਓ ਬੇਟੇ।
ਮਾੜੇ ਮਾੜੇ ਸਾਡੇ ਹੋਣੇ ਨਹੀਂ, ਸਾਨੂੰ ਖਵਾ, ਸਾਨੂੰ ਜਿੰਨੇ ਮਰਜ਼ੀ ਖਵਾਈ। ਬੋਲੋ ਆ ਆੜ ਅੱਗੇ ਰੌਣਕ ਨਹੀਂ ਹੈਗੀ।
ਖਾ ਖਾ ਖਾ, ਉਹ ਲੈ ਯਾਰ। ਓਏ ਆਓ ਬੜਾ ਲੈ ਕੇ ਓਏ ਠੰਡੇ ਹੋ ਗਏ ਯਾਰ। ਲੈ ਕੇ ਆ ਖਾ ਯਾਰ, ਖਾ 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 ਯਾਰ। ਓਏ ਆਓ ਖਾ ਯਾਰ।
ਮੈਂ ਥਾਲੀ ਖਾ ਲਿਆ।
ਇਹ ਸਾਰਾ ਥਾਲ ਤੁਸੀਂ ਖਾਣਾ ਸਾਰਿਆਂ ਦੇ ਨਾਲ।
ਪਾਣੀ ਪੀਣਾ ਪਾਣੀ? ਸਰਬਾਲੇ ਨੇ ਖਵਾ ਯਾਰ।
ਉਹ ਸਰਬਾਲੇ ਆ ਕੀ ਰੱਖਿਆ ਅੱਗੇ ਆ ਕਿਦਾਂ ਨਹੀਂ ਹੁੰਦਾ ਇੱਧਰ ਯਾਰ, ਇੱਧਰ ਪਤਾ ਇੱਥੇ ਬੈ ਮੈਂ ਤਾਂ ਬਹਿ ਬਹਿ ਚੌਂਕੜੀ ਮਾਰ, ਚੌਂਕੜੀ ਮਾਰ, ਚੌਂਕੜੀ ਮਾਰ, ਬੈਗ ਟੌਰ ਨਾ ਕਰ।
ਇੱਥੇ ਬਾਹਰ।
ਆ ਸਾਰੀ ਥਾਲੀ ਖਾ ਕੇ ਉੱਠਣਾ ਹੀ ਹੁਣ।
ਲਓ ਓ ਸਰ ਜੀ, ਗੁਰੂ ਜੀ, ਸਤਿ ਸ੍ਰੀ ਅਕਾਲ ਜੀ। ਚੱਕ ਜ਼ਰੂਰ ਜੀ, ਜ਼ਰੂਰ।
ਗਗਨ, ਸਾਰੇ ਖਾ ਕੇ ਉੱਠਣ ਦੇਣਾ ਹੀ ਇਹਨਾਂ ਹੁਣ।
ਨਹੀਂ ਐ ਜਵਾਰ ਧਿਆਨ ਨਹੀਂ ਨਹੀਂ।
ਨਹੀਂ ਨਹੀਂ, ਉਹ ਤਾਂ ਮਜ਼ਾਕ ਕਰੀ ਜਾਂਦੇ।
ਨਹੀਂ ਖਾ ਨੇ, ਬੇਫਿਕਰ ਰਹੋ ਤੁਸੀਂ। ਇੱਕ ਵਾਰੀ ਫੇਰ ਕਹਿੰਦਾ ਵੀ ਵਿਆਹ ਵਿੱਚ ਨਹੀਂ ਖਾਦੇ।
ਹੌਸਲਾ ਵੀ ਹੋਣਾ ਚਾਹੀਦਾ।
ਜਿਹੜੇ ਜਿਹੜੇ ਲੇਟ ਆ ਜਾਓ ਵੀਰ ਵਿਆਹ।
ਨਹੀਂ ਨਹੀਂ, ਖਾਓ ਤੁਸੀਂ।
ਖਿੱਚ ਗਿਆ ਬਾਬਾ, ਖਿੱਚ ਲਿਆ।
ਇਹ ਬਾਅਦ ਚ ਬਾਅਦ ਚ ਖੋਲਨੇ।
ਇੱਕ ਐਨਾਂ ਦਾ ਖੜ ਜਾਓ ਉਹਦੇ ਨਾਲ।
ਤੁਸੀਂ ਵੀ ਕਰਾ ਲਓ ਮਨਪ੍ਰੀਤ।
ਆਇਆ ਸੁਜੀ ਦਾ ਆਪਾਂ ਕਰਾਈਏ। ਕਰੋ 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 ਕਰੋ, ਬਾਅਦ ਚ ਬਾਅਦ ਚ ਕਰ ਲੈਣੇ ਰਸਤੇ ਕਰ
ਹਾਂ, ਸਗੋਂ ਲਾਈਟਾਂ ਛੱਡ ਦਿੰਦੇ ਉੱਤੇ। ਖੜੀ ਚਲੋ ਪੁੱਤ, ਆ ਭੱਜ ਕੇ ਜਾ ਕੇ ਉੱਤੇ ਲਾਈਟਾਂ ਛੱਡੇ।
ਇਹ ਉਹ ਸਾਹਮਣੇ?
ਹਾਂ, ਸਾਹਮਣੇ ਦੋਨੋਂ ਉੱਤੇ।
ਆ ਵੀ ਹੁਣ ਚੁੱਕਣਾ ਲਿਓ, ਕੋਈ ਨਹੀਂ ਹੁੰਦਾ।
ਯਾ ਯਾਰ, ਥੋੜਾ ਇਹਨਾਂ ਦੀ ਕੋਈ ਗੱਲ ਨਹੀਂ, ਫੋਟੋ ਚ ਆਉਂਦੇ ਫਿਰ ਚੈੱਕ ਕਰਦੇ।
ਪੱਗ ਬੰਨੀ ਬੈਠਾ, ਤੇਲ ਇਹਦੇ ਕੰਨਾਂ 'ਚ ਪਾਉਣਾ।
ਇਹ ਤੇਲ ਪਹਿਲਾਂ ਹੀ ਲਾ ਲਿਆ।
ਚਲੋ ਕਰੋ ਸਗਨ ਵਿਹਾਰ।
ਚੱਲ ਪਰਮਜੀਤ।
ਮਾਸੀ ਨਾਲ ਗਾਉਣ ਨਹੀਂ ਗਾਉਣੇ ਉਹ ਯਾਰ, ਗਾਉਣ ਜੀ ਤੇ ਗਾਓ ਨਾਲ, ਇਕੱਲਾ ਉਦਾਂ ਹੀ ਪਾਇਆ ਗਾਓ ਕੋਈ ਚੱਕਰ ਨਹੀਂ ਹੈਗਾ।
ਉਹ ਗਾਉਣਗੀਆਂ ਨਾਲ ਹੋਏ।
ਤੇਰੀ ਭਲੀ ਹੋ ਜੇ।
ਇਹਦੇ ਬੰਦ ਪਰ
ਵੇ ਹੱਸਦਾ ਵੇ, ਇਹ ਹੱਸਦਾ, ਮੱਠਾ ਮੱਠਾ ਹੁੰਦਾ।
ਉੱਧਰ ਚੱਲ ਜਾਓ ਫਿਰ ਤੁਸੀਂ ਉਸ ਪਾਸੇ ਨੇੜੇ ਜੀ।
ਖੁੱਲ ਕੇ ਹੱਸਦਾ।
ਇੱਕ ਪਾਸੇ ਨੂੰ ਇਕੱਠੀਆਂ ਹੋਈਆਂ।
ਘੇਰੇ ਘੇਰੇ ਬੰਨੀ ਬੈਠੇ ਖੁੱਲਾ
ਕਿਉਂਕਿ ਤੇਰਾ ਤੇ ਰਸੇ ਖੁੱਲੇ ਛੱਡੇ ਆ।
ਜੋ ਲਾਤ ਲੈਂਦੇ।
ਤੇਰੀ ਮਾਂ ਵੇ ਸੁਹਾਗਣ ਸਦਾ ਵੇ ਸੁਹਾਗਣ, ਜਿਹਨੇ ਤੈਨੂੰ ਤੇਲ ਚੜਾਇਆ।
ਸਿਰ ਨੰਗਾ ਕਰੋ ਉੱਤੋਂ।
ਹਾਂ ਦੀ ਫੋਟੋ ਇੱਕ ਸਾਈਡ ਨੂੰ ਕਰਦਾ ਉੱਤੇ ਲੱਗਾ ਨਹੀਂ ਤੇਲ ਚੰਗੀ ਤਰ੍ਹਾਂ ਇੱਥੇ ਲਾਓ।
ਨਹੀਂ, ਮਾੜਾ ਜਿਹਾ ਲਾਉਣਾ।
ਪੀਕ ਨਾ ਪਾ ਦਿਓ।
ਕਿਤੇ ਕਰ ਨਹੀਂ ਲਾਉਣਾ।
ਮੈਂ ਕਿਹਾ ਪੀਕ ਨਾ ਪਾ ਦਿਓ।
ਰੁਕ ਜਾ, ਮੈਂ ਕਰ ਦਿੰਦਾ।
ਜੇ ਤੂੰ ਖੜਾ ਨਾ, ਤੂੰ ਨੱਕ ਥਣੀ ਕੱਢ ਕੇ ਹਟੇਂਗਾ।
ਮਨਪ੍ਰੀਤ, ਵਿਰਾਜ ਨੂੰ ਫੜੀ।
ਆਵੇ ਆਵੇ ਆਵੇ, ਆਪਾਂ ਪੂਜਾ ਲਾਉਂਦੇ ਵੇਖਿਆ। ਆਇਆ ਆਇਆ।
ਇੱਧਰਲੇ ਪਾਸੇ ਆ ਜਾ, ਫੋਟੋ ਆ ਜੂ ਤੇਰੀ ਵਿੱਚ, ਵੀਡੀਓ ਆਊ।
ਹੱਸਦਾ ਨਹੀਂ ਭੁੱਲ ਗਈ, ਹੱਸਦਾ ਨਹੀਂ ਕਿ
ਭੁੱਲ ਗਈ ਗੁੱਜੀ। ਇੱਕ ਫੋਨ 'ਚ ਹੋਰ ਫੋਟੋ ਕਰ ਲਈ। ਫੋਟੋਆਂ ਕਰ ਲੈ, ਮੈਂ ਕਰੀ ਜਾਂਦਾ। ਬਸ ਠੀਕ ਆ ਬਸ।
ਮਾਤਾ ਨੂੰ ਫੜਾਓ।
ਕਿੰਨਾ ਕੁ ਲੰਮਾ ਟਾਈਮ ਹੈ?
ਉਤਰਾ ਹੀ ਉੱਤੇ ਰੱਖ ਲੈ ਜਮਾ।
ਗਾਓ ਸਿਮਰ, ਗੀਤ ਗਾਓ।
ਇਹ ਤੇ ਟਾਈਮ ਸ਼ੁਰੂ ਹੋਇਆ।
ਉਹ ਇੱਧਰ ਵੇਖ ਓਏ, ਪਤਾ ਤੇ ਲੱਗਣੀ ਚੰਗੀ ਤਰ੍ਹਾਂ ਲਾਓ ਨਾ ਕੋਈ ਮੜਾਇਆ।
ਤੇਰੀ ਤਾਈ ਸੁਹਾਗਣ ਸਰਬ ਸੁਹਾਗਣ, ਜਿਨੇ ਤੈਨੂੰ ਤੇਲ ਚੜਾਇਆ।
ਓਏ ਇੱਧਰ।
ਸੁਹਾਗਣ ਸਰਬ ਸੁਹਾਗਣ, ਜਿਨੇ ਤੈਨੂੰ ਤੇਲ ਚੜਾਇਆ।
ਚਲੋ ਹੋਈ ਚਲੋ ਗਾਂਹ ਸਾਰੀਆਂ। ਹਾਂ, ਗਾਂਹ ਹੋਈ ਚਲੋ।
ਸਰਬ ਸੁਹਾਗਣ।
ਕਰਮਜੀਤ ਹੀ ਕਰਾ ਦੂੰ।
ਆਹੋ, ਮੈਂ ਵੀ ਹੁਣੇ ਦਿੱਤੇ ਆ, ਮੈਂ ਵੀ ਹੁਣੇ ਦਿੱਤੇ। ਚੱਲ ਕਰਾਓ ਕਰਾਓ, ਦੋ ਦੋ ਜਾਣੀਆਂ ਹੋ ਜਾਓ ਨਾ।
ਕੋਈ ਨਹੀਂ, ਉਹ ਕਿਹੜਾ ਥੱਕਣ ਲੱਗਾ ਬੈਠਾ।
ਆਹ ਤਾਂ ਠੰਡ ਬੜੀ ਲੱਗੀ ਜਾਂਦੀ, ਛੇਤੀ ਕਰੋ।
ਕੋਈ ਨਹੀਂ, ਕੋਈ ਨਹੀਂ,
ਚਲੋ ਬਸ ਹੋ ਹੀ ਗਿਆ ਤਕਰੀਬਨ। ਜੀ।
ਮੰਮਾ, ਫੜਿਓ ਤੁਸੀਂ, ਬਾਅਦ ਚ ਮੈਂ ਚੱਲ ਜਾਊ। ਸਿਰ ਤੇ ਚੁੰਨੀ ਲੈ ਕੇ ਆਣਾ।
ਹੋ ਗਈ ਫੋਟੋ? ਉਧਰ ਆ ਫੜੀ ਪੁੱਤ।
ਹੋ ਜਾ ਹੋ ਜਾ। ਲਿਆ ਦੇ।
ਹਲਦੀ ਲਾ ਕੇ ਤੇਲ ਲਾ ਲੈ, ਨਹੀਂ ਤਮਾਸ਼ਾ ਮੁੱਛਾਂ ਨੂੰ।
ਉਹ ਅੱਗੇ ਉਦੋਂ ਦਾ ਲਾਇਆ ਹੁੰਦਾ ਨਾ, ਵੱਜ ਜਾਣੀ।
ਜਾ ਜਸਪ੍ਰੀਤ।
ਬਥੇਰੇ ਚੋਰ ਕੀਤੇ ਆ।
ਇਧਰ ਨੂੰ ਹੋ ਜਾ।
ਐਵੇਂ ਥੋੜਾ ਗੋਰਾ ਨਿਕਲਿਆ। ਅੱਗੇ ਅੱਗੇ ਤੇਰੇ ਕਹਿੰਦਾ ਕੀ ਮਤਲਬ ਪੈਰ ਦੇ
ਉਹ ਜਰਾਬਾਂ ਪਵਾ ਦਿੰਦੇ ਤੁਸੀਂ ਦੱਸ।
ਯਾਰ ਤੂੰ ਤੂੰ ਤੂੰ
ਨਹੀਂ, ਵੀਡੀਓ 'ਚ ਬਹੁਤ ਸੋਹਣੇ ਆ ਰਹੇ, ਵੀਡੀਓ 'ਚ ਬਹੁਤ ਸੋਹਣੇ ਆ ਰਹੇ।
ਨਹੀਂ ਹੈਗਾ ਹੀ ਸੋਹਣਾ ਹੈ।
ਓਏ ਪਰਦਾ ਨੀ, ਤੁਸੀਂ ਦੱਸਿਆ ਨਾ ਨਾ ਦੱਸਣਾ ਨਹੀਂ, ਹੁਣ ਸਾਰਿਆਂ ਦੇ ਪੈਰਾਂ 'ਚ ਧਿਆਨ ਹੋ ਗਿਆ।
ਨਾ ਕਿਹਨੇ ਲਿਆ ਪੈਰਾਂ ਦਾ?
ਇੰਨੇ ਇੰਨੇ।
ਭੈਣ ਸੁਹਾਗਣ।
ਉਹ ਵੀ ਲਟਕਾ ਲਿਆਉਣੀ ਸੀ ਨਾ।
ਨਹੀਂ ਨਹੀਂ, ਬਹੁਤ ਸੋਹਣਾ।
ਹੋਰ ਕੌਣ ਰਹਿ ਗਿਆ?
ਕਿੱਧਰ ਗਈ ਆ?
ਆਵੇ ਆਵੇ।
ਇੱਕ ਮਾਂ ਉਹ ਬੁੱਸ਼ ਫੜ ਕੇ ਤੇ
ਬਸ ਬੁਰਸ਼ ਫੜ ਕੇ ਨਾਲ ਹੋ ਜਾ ਜਸਪ੍ਰੀਤ। ਚਲੋ।
ਆ ਜਾ।
ਉਹ
ਮੈਨੂੰ ਵੀ ਸੂਟ ਬੜਾ ਮੂੰਹ ਨੂੰ
ਬਸ ਕਿਉਂ ਉਹ ਜਾ ਯਾਰ, ਕੀ ਕਰਦਾ? ਜਾ ਲਾ ਫੜ ਕਸਰ ਰਹਿ।
ਇੱਧਰ ਵੇਖੋ, ਓਏ ਇੱਧਰ ਵੇਖੋ ਯਾਰ।